ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Motivational Jass ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਮੈਂ ਤੁਹਾਡੇ ਲਈ ਇੱਕ ਨਵਾਂ ਟੌਪਿਕ ਲੈ ਕੇ ਆਈ ਹਾਂ, ਜਿਹਦਾ ਤੁਹਾਨੂੰ ਥੰਬਨੇਲ ਪੜ੍ਹ ਕੇ ਪਤਾ ਹੀ ਲੱਗ ਗਿਆ ਹੋਣਾ ਕਿ ਅੱਜ ਦਾ ਜਿਹੜਾ ਟੌਪਿਕ ਆ ਉਹ ਸਾਡਾ ਹੈਗਾ, ਜਿਹੜਾ ਮੈਨੂੰ ਲੱਗਦਾ ਇਹ ਟੌਪਿਕ ਬਹੁਤ ਹੀ ਹੌਟ ਟੌਪਿਕ ਆ, ਹਨਾ, ਕਿਉਂਕਿ ਅੱਜ ਕੱਲ ਦੇ ਜਿਹੜੇ ਜਨਰੇਸ਼ਨ ਆ ਉਹਦੇ ਵਿੱਚ ਕੌਨਫੀਡੈਂਸ ਦੀ ਬਹੁਤ ਕਮੀ ਆ, ਹਨਾ। ਸਾਡੀ ਜਨਰੇਸ਼ਨ, ਹਾਂ, ਉਹਨਾਂ ਉਹਨਾਂ ਵਿੱਚ ਨਾ ਐਕਸਟਰਾ ਚੀਜ਼ਾਂ ਲਈ ਬਹੁਤ ਕੌਨਫੀਡੈਂਟ ਨੇ ਉਹ, ਕਿ ਕਹਿ ਲਓ ਕਿ ਐਕਸਟਰਾ ਕਰਿਕੂਲਮ ਲਈ ਬਹੁਤ ਕੌਨਫੀਡੈਂਟ ਨੇ, ਪਰ ਜੇ ਉਹਨਾਂ ਨੂੰ ਕਿਹਾ ਜਾਵੇ ਕਿ ਤੁਸੀਂ ਕਿਸੇ ਦੋ ਲੋਕਾਂ ਸਾਹਮਣੇ ਖੜ ਕੇ ਗੱਲ ਕਰਨੀ ਆ, ਤਾਂ ਮੈਨੂੰ ਲੱਗਦਾ ਅੱਜ ਕੱਲ ਦੇ ਸਾਡੇ ਟੀਨੇਜਰ ਕੈਪੇਬਲ ਹੈ ਨਹੀਂ ਕਿ ਉਹ ਕਿਸੇ ਸਾਹਮਣੇ ਖੜ ਕੇ ਗੱਲ ਕਰ ਸਕਦੇ ਨੇ, ਹਨਾ। ਸੋ ਮੈਨੂੰ ਲੱਗਦਾ ਕੌਨਫੀਡੈਂਸ ਦੀ ਲੋੜ ਕੱਲਾ ਟੀਨੇਜਰ ਜਾਂ ਸਾਡੇ ਯੰਗਸਟਰਸ ਨੂੰ ਨਹੀਂ ਹੈਗੀ, ਸਾਨੂੰ ਵੱਡਿਆਂ ਨੂੰ ਵੀ, ਹਨਾ, ਸਾਨੂੰ ਵੱਡਿਆਂ ਨੂੰ ਵੀ ਕੌਨਫੀਡੈਂਸ ਦੀ ਲੋੜ ਆ। ਈਵਨ ਮੈਨੂੰ ਲੱਗਦਾ ਇੱਕ ਜਿਹੜੀ ਹਾਊਸ ਵਾਈਫ ਆ ਉਹਨੂੰ ਵੀ ਕੌਨਫੀਡੈਂਟ ਹੋਣ ਦੀ ਬੜਾ ਲੋੜ ਹੈ, ਕਿ ਉਹਨੂੰ ਵੀ ਇੱਕ ਪਰਸਨੈਲਿਟੀ ਡਿਵੈਲਪਮੈਂਟ ਆ ਜਿਹੜੀ, ਉਹਨੂੰ ਵੀ ਇਸ ਚੀਜ਼ ਦੀ ਬਹੁਤ ਲੋੜ ਆ, because ਉਹਨੇ ਇੱਕ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ, ਹਨਾ। ਕਹਿੰਦੇ ਹੁੰਦੇ ਨੇ ਕਿ ਬੱਚੇ ਕੁਝ ਕੁ ਚੀਜ਼ਾਂ ਘਰ ਤੋਂ ਸਿੱਖਦੇ ਨੇ ਤੇ ਕੁਝ ਕੁ ਚੀਜ਼ਾਂ ਨੇ ਜਿਹੜੀਆਂ ਆਪਦੇ ਸਕੂਲ ਤੋਂ ਸਿੱਖਦੇ ਨੇ। ਸੋ ਮੈਨੂੰ ਲੱਗਦਾ ਜੇ ਪੇਰੈਂਟਸ ਵੀ ਇੱਕ ਬਹੁਤ ਹੀ ਕੌਨਫੀਡੈਂਟ ਨੇ ਜਾਂ ਉਹਨਾਂ ਦਾ ਜਿਹੜਾ ਇੱਕ ਘਰੇ ਇਨਵਾਇਰਨਮੈਂਟ ਆ ਉਹ ਬੱਚਿਆਂ ਨੂੰ ਬਹੁਤ ਵਧੀਆ ਮਿਲਦਾ ਪਿਆ, ਸੋ ਡੈਫੀਨੇਟਲੀ ਬੱਚੇ ਬਹੁਤ ਹੀ ਵਧੀਆ ਜਿਹੜਾ ਉਹਨਾਂ ਦਾ ਪਾਲਣ ਪੋਸ਼ਣ ਹੁੰਦਾ ਤੇ ਬੱਚਿਆਂ ਦੀ ਜਿਹੜੀ ਗਰੋਇੰਗ ਏਜ ਆ ਉਹ ਬਹੁਤ ਹੀ ਵਧੀਆ ਹੁੰਦੀ ਆ ਤੇ ਉਹਦੇ ਵਿੱਚ ਉਹ ਬਹੁਤ ਕੁਝ ਸਿੱਖਦੇ ਨੇ। ਸੋ ਅੱਜ ਦਾ ਜਿਹੜਾ ਸਾਡਾ ਟੌਪਿਕ ਆ ਉਹ ਹੈਗਾ ਪਰਸਨੈਲਿਟੀ ਡਿਵੈਲਪਮੈਂਟ। ਐਕਚੁਅਲੀ ਇਹ ਪੂਰਾ ਇੱਕ ਮੈਨੂੰ ਲੱਗਦਾ ਇੱਕ ਜਿਹੜਾ ਇਹਦੇ ਵਿੱਚ ਬਲੌਗ ਦੇ ਵਿੱਚ ਇੱਕ ਦੇ ਵਿੱਚ ਨਹੀਂ ਇਹ ਕਵਰ ਹੋ ਸਕਦਾ, ਇਹਦੇ ਵਿੱਚ ਨੈਕਸਟ ਵੀ ਇਹਦੇ ਬਾਰੇ ਮੈਂ ਬਲੌਗ ਲੈ ਕੇ ਆਉਂਗੀ। ਸੋ ਪਹਿਲਾਂ ਕੁਝ ਕੁ ਚੀਜ਼ਾਂ ਨੇ ਜਿਹੜੀਆਂ ਅਸੀਂ ਅੱਜ ਡਿਸਕਸ ਕਰਾਂਗੇ ਫਸਟ ਬਲੌਗ ਦੇ ਵਿੱਚ ਕਿ ਪਰਸਨੈਲਿਟੀ ਡਿਵੈਲਪਮੈਂਟ ਐਕਚੁਅਲ ਦੇ ਵਿੱਚ ਹੈ ਕੀ ਆ। ਸੋ ਤੁਸੀਂ ਲਾਸਟ ਤੱਕ ਇਹ ਵੀਡੀਓ ਨੂੰ ਜ਼ਰੂਰ ਦੇਖਿਓ। ਸੋ ਸ਼ੁਰੂ ਕਰਦੇ ਹਾਂ ਅਸੀਂ ਕਿ ਪਹਿਲਾਂ ਸਾਡਾ ਕੁਐਸਚਨ ਇਹ ਹੈ ਕਿ ਪਰਸਨੈਲਿਟੀ ਡਿਵੈਲਪਮੈਂਟ ਹੈ ਕੀ ਆ। ਤੁਸੀਂ YouTube ਤੇ ਪਤਾ ਹੀ ਨਹੀਂ ਕਿੰਨੇ ਕੁ ਕੋਰਸ ਦੇਖਦੇ ਹੋ ਕਿ ਪਰਸਨੈਲਿਟੀ ਡਿਵੈਲਪਮੈਂਟ, ਤੁਸੀਂ ਇੰਨੀ ਫੀਸ ਭਰੋ ਤੇ ਪਰਸਨੈਲਿਟੀ ਡਿਵੈਲਪਮੈਂਟ ਦਾ ਤੁਹਾਨੂੰ ਕੋਰਸ ਕਰਵਾਇਆ ਜਾਊਗਾ, ਇਹ ਚੀਜ਼ ਤੁਹਾਨੂੰ ਕਿਤੇ ਵੀ ਕੰਮ ਆ ਸਕਦੀ ਹੈ, ਦਿਸ ਦੈਟ ਵਾਲਾ ਵਾਲਾ ਪਤਾ ਨਹੀਂ ਕੀ ਕੁਛ ਹਨਾ ਆਂਦਾ ਕਿ ਤੁਸੀਂ ਪਰਸਨੈਲਿਟੀ ਡਿਵੈਲਪਮੈਂਟ ਕੋਰਸ ਕਰਨ ਲਈ ਇੰਨੇ ਪੈਸੇ ਦਿਓ। ਸੋ ਐਕਚੁਅਲ ਦੇ ਵਿੱਚ ਪਰਸਨੈਲਿਟੀ ਡਿਵੈਲਪਮੈਂਟ ਹੈ ਕੀ ਆ, ਪਰਸਨੈਲਿਟੀ ਕੀ ਹੁੰਦੀ ਆ, ਹਨਾ? ਪਹਿਲੀ ਗੱਲ ਤਾਂ ਕਈ ਅੱਜਕੱਲ ਦੀ ਜਿਹੜੇ ਯੰਗਸਟਰ ਨੇ, ਹਨਾ, ਅੱਜਕੱਲ ਦੇ ਜਿਹੜੇ ਬੱਚੇ ਨੇ, ਉਹਨਾਂ ਨੇ ਇੱਕ ਮਿੱਥ ਬਣਾ ਰੱਖਿਆ ਕਿ ਪਰਸਨੈਲਿਟੀ ਡਿਵੈਲਪਮੈਂਟ ਜਿਹੜੀ ਹੈਗੀ ਆ ਜਾਂ ਪਰਸਨੈਲਿਟੀ, ਉਹਨਾਂ ਨੂੰ ਇਹ ਲੱਗਦਾ ਬ੍ਰਾਂਡਡ ਚੀਜ਼ਾਂ ਪਾਉਣਾ।
ਪਹਿਲੀ ਗੱਲ ਤਾਂ ਸਾਡੇ ਬੱਚਿਆਂ ਨੂੰ ਲੱਗਦਾ ਕਿ ਪਰਸਨੈਲਿਟੀ ਹੁੰਦੀ ਬ੍ਰਾਂਡਡ ਚੀਜ਼ਾਂ ਪਾਉਣ ਨਾਲ ਆ, ਕਿ ਜੇ ਤੁਸੀਂ ਬ੍ਰਾਂਡਡ ਸ਼ੂ ਪਾ ਰੱਖੇ ਨੇ, ਬ੍ਰਾਂਡਡ ਸ਼ਰਟ ਆ, ਤੁਹਾਡੇ ਬ੍ਰਾਂਡਡ ਕੱਪੜੇ ਨੇ, ਤਾਂ ਤੁਹਾਡੇ ਬ੍ਰਾਂਡਡ ਘੜੀ ਲੱਗੀ ਹੋਈ ਆ, ਤੁਸੀਂ ਬਹੁਤ ਸੋਹਣੀ ਪਰਸਨੈਲਿਟੀ ਕੈਰੀ ਕੀਤੀ ਹੋਈ ਆ। ਸਾਡੇ ਜਿਹੜੇ ਯੰਗਸਟਰਸ ਨੇ, ਸਾਡੇ ਟੀਨੇਜਰਸ ਨੇ, ਉਹਨਾਂ ਨੇ ਇਹ ਮਿੱਥ ਬਣਾ ਰੱਖਿਆ, ਉਹਨਾਂ ਦੀਆਂ ਨਜ਼ਰਾਂ 'ਚ ਇਹ ਪਰਸਨੈਲਿਟੀ ਆ। ਪਰ ਐਕਚੁਅਲ ਦੇ ਵਿੱਚ ਪਰਸਨੈਲਿਟੀ ਹੈ ਕੀ? ਸੋ ਜਿੰਨਾ ਮੈਂ ਪੜ੍ਹਿਆ ਜਾਂ ਜਿੰਨਾ ਮੈਂ ਸਿੱਖਿਆ, ਮੈਨੂੰ ਇਹ ਲੱਗਦਾ ਕਿ ਪਰਸਨੈਲਿਟੀ ਤੁਹਾਡੀ ਓਵਰਆਲ ਦਿੱਖ ਹੁੰਦੀ ਆ, ਤੁਹਾਡੀ ਓਵਰਆਲ ਲੁੱਕ ਹੁੰਦੀ ਆ, ਹਨਾ? ਨੋ ਡਾਊਟ ਤੁਹਾਡੀ ਆਊਟਰ ਲੁੱਕ ਮੈਟਰ ਕਰਦੀ ਹੈ, ਬਹੁਤ ਮੈਟਰ ਕਰਦੀ ਆ ਕਿ ਤੁਸੀਂ ਕਿੱਦਾਂ। ਇਹ ਨਹੀਂ ਹੈਗਾ, ਮੈਟਰ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਬ੍ਰਾਂਡਡ ਕੀ ਪਾਇਆ ਹੋਇਆ, ਮਤਲਬ ਇਹ ਕਹਿਣ ਮਤਲਬ ਮੈਟਰ ਕਰਦਾ ਕਿ ਤੁਸੀਂ ਕਿੰਨੇ ਨੀਟ ਐਂਡ ਕਲੀਨ ਹੋ, ਹਨਾ, ਕਿੰਨੇ ਸਾਫ਼ ਸੁਥਰੇ। ਮਤਲਬ ਚਾਹੇ ਤੁਸੀਂ ਇੱਕ ਨਾਰਮਲ ਡੇਢ ਸੌ ਵਾਲੀ ਸ਼ਰਟ ਪਾਈ ਹੋਈ ਆ, ਪਰ ਸਾਫ਼ ਸੁਥਰੇ, ਹਨਾ? ਤੁਸੀਂ ਨਾਰਮਲ ਸਿੰਪਲ ਦੋ ਤਿੰਨ ਸੌ ਵਾਲੀ, ਚਾਰ ਸੌ ਵਾਲੀ ਜੁੱਤੀ ਪਾ ਰੱਖੀ ਆ, ਬਟ ਪਾਲਿਸ਼ ਹੈ, ਹਨਾ, ਸਾਫ਼ ਸੁਥਰੀ ਆ, ਕਿ ਤੁਸੀਂ ਆਪਣੇ ਆਪ ਨੂੰ ਸੋਹਣਾ ਪ੍ਰੈਜ਼ੈਂਟ ਕਰਦੇ ਹੋ, ਹਨਾ? ਆਊਟਰ ਜਿਹੜੀ ਲੁੱਕ ਹੈ, ਉਹ ਤੁਹਾਡੇ ਬ੍ਰਾਂਡਡ ਚੀਜ਼ਾਂ ਨਾਲ ਨਹੀਂ ਹੁੰਦੀ, ਤੁਸੀਂ ਕਿੰਨੇ ਨੀਟ ਐਂਡ ਕਲੀਨ ਹੋ। ਤੇ ਆਪਾਂ ਗੱਲ ਕਰਦੇ ਸੀ ਕਿ ਪਰਸਨੈਲਿਟੀ ਐਕਚੁਅਲ ਦੇ ਵਿੱਚ ਕੀ ਆ। ਪਰਸਨੈਲਿਟੀ ਤੁਹਾਡੀ ਓਵਰਆਲ ਦਿੱਖ ਆ, ਆਊਟਰ ਦਿੱਖ ਤੇ ਜਿਹੜੀ ਹੈਗੀ ਆ, ਤੇ ਦੂਜਾ ਹੈਗਾ ਕਿ ਤੁਹਾਡਾ ਉਹਦੇ ਵਿੱਚ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਤੁਹਾਡਾ ਵੇ ਆਫ ਟਾਕਿੰਗ ਕੀ ਆ, ਤੁਸੀਂ ਕਿੰਨੇ ਕਾਮ ਹੋ, ਤੁਸੀਂ ਤੁਸੀਂ ਤੁਹਾਡਾ ਵੇ ਆਫ ਟਾਕਿੰਗ ਸੁਸਾਇਟੀ 'ਚ ਕਿੱਦਾਂ ਦਾ, ਤੁਸੀਂ ਤੁਹਾਡੇ 'ਚ ਪੇਸ਼ੈਂਸ ਕਿੰਨੀ ਆ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਡਿਸਕਸ ਕਰਾਂਗੇ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ। ਸੋ ਸਭ ਤੋਂ ਪਹਿਲਾਂ ਅਸੀਂ ਲੈਂਦੇ ਆ ਕਿ ਪੇਸ਼ੈਂਸ, ਹਨਾ? ਮੈਨੂੰ ਲੱਗਦਾ ਵੀ ਜੇ ਤੁਸੀਂ ਪੇਸ਼ੈਂਸਲੀ ਸਭ ਨੂੰ ਸੁਣਦੇ ਹੋ, ਤੁਸੀਂ ਕਿਤੇ ਵੀ ਬੈਠੇ ਹੋ, ਹਨਾ, ਚਾਰ ਲੋਕਾਂ 'ਚ ਤੁਸੀਂ ਕਿਤੇ ਵੀ ਬੈਠੇ ਹੋ ਤੇ ਉੱਥੇ ਕੋਈ ਵੀ ਗੱਲ ਚੱਲਦੀ ਪਈ ਆ, ਜਦੋਂ ਤੁਸੀਂ ਸਭ ਨੂੰ ਬੈਠੇ ਆਰਾਮ ਨਾਲ ਸੁਣਦੇ ਪਏ ਹੋ, ਹੈਨਾ, ਤੁਸੀਂ ਬੋਲਦੇ ਘੱਟ ਹੋ, ਤੁਸੀਂ ਬਿਲਕੁਲ ਕਨਸੈਂਟਰੇਟ ਹੋ ਕੇ ਤੁਸੀਂ ਸਭ ਨੂੰ ਸੁਣਦੇ ਪਏ ਹੋ, ਤੁਸੀਂ ਸਾਰਿਆਂ ਦੀਆਂ ਗੱਲਾਂ ਸੁਣਦੇ ਪਏ ਹੋ, ਹਨਾ, ਤੇ ਸਾਰਿਆਂ ਦੀ ਗੱਲ 'ਚ ਹੁੰਗਾਰਾ ਭਰਦੇ ਪਏ ਹੋ, ਹਨਾ, ਤੇ ਕਿਸੇ ਨੂੰ ਇੰਟਰਰਪਟ ਨਹੀਂ ਕਰਦੇ ਪਏ, ਪਹਿਲਾਂ ਦੂਜਿਆਂ ਨੂੰ ਆਪਣੀ ਗੱਲ ਕੰਪਲੀਟ ਕਰਨ ਦੇ ਰਹੇ ਹੋ, ਹਨਾ, ਉਹ ਮੈਨੂੰ ਲੱਗਦਾ ਬਹੁਤ ਹੀ ਇੰਪ੍ਰੈਸਿਵ ਗੱਲਬਾਤ ਹੁੰਦੀ ਆ। ਤੇ ਦੂਜਾ ਇਹ ਆ ਕਿ ਉਹ ਚੀਜ਼ ਸ਼ੋਅ ਕਰਦੀ ਆ ਕਿ ਤੁਹਾਡੇ 'ਚ ਪੇਸ਼ੈਂਸ ਕਿੰਨੀ ਕੁ ਆ। ਦੂਜਾ ਇਹ ਚੀਜ਼ ਸ਼ੋਅ ਕਰਦੀ ਆ ਕਿ ਤੁਸੀਂ ਕਿੰਨੇ ਗੁੱਡ ਲਿਸਨਰ ਹੋ। ਮੈਨੂੰ ਲੱਗਦਾ ਵੀ ਜੋ ਚੀਜ਼ ਮੈਂ ਆਬਜ਼ਰਵ ਕੀਤੀ ਆ ਕਿ ਸੁਣਨਾ ਬਹੁਤ ਔਖਾ, ਹਨਾ?
ਕਈ ਲੋਕਾਂ ਦੀ ਆਦਤ ਹੁੰਦੀ ਆ, ਉਹ ਕਰਦੇ ਨੇ ਕਿ ਨਹੀਂ, ਤੁਸੀਂ ਚੁੱਪ ਕਰੋ, ਸਾਨੂੰ ਸੁਣੋ ਪਹਿਲਾਂ, ਸਾਨੂੰ ਕੰਪਲੀਟ ਕਰਨ ਦਿਓ, ਹਨਾ। ਕਈ ਲੋਕ ਹੁੰਦੇ ਨੇ ਵੀ ਉਹ ਦੂਜਿਆਂ ਨੂੰ ਬੋਲਣ ਹੀ ਨਹੀਂ ਦਿੰਦੇ, ਉਹ ਦੂਜਿਆਂ ਨੂੰ ਬੋਲਣ ਹੀ ਨਹੀਂ ਦਿੰਦੇ। ਉਹਨਾਂ ਨੂੰ ਇਹ ਹੁੰਦਾ ਵੀ ਪਹਿਲਾਂ ਸਾਡੀ ਗੱਲ ਸੁਣੋ, ਤੁਸੀਂ ਆਪਣੀ ਹੋਲਡ ਕਰ ਲਓ, ਹਨਾ। ਜਿਹੜੇ ਕਿ ਬਹੁਤ ਹੀ ਬੈਡ ਮੈਨਰਸ ਨੇ ਤੇ ਜਿਹੜਾ ਬਹੁਤ ਹੀ ਬੈਡ ਲੱਗਦਾ ਜਦੋਂ ਤੁਸੀਂ ਚਾਰ ਲੋਕਾਂ ਦੇ ਵਿੱਚ ਬੈਠੇ ਹੋ, ਬਹੁਤ ਹੀ ਬੁਰਾ ਲੱਗਦਾ। ਸੋ ਸਭ ਤੋਂ ਪਹਿਲਾਂ ਪਰਸਨੈਲਿਟੀ ਦੇ ਵਿੱਚ ਮੈਨੂੰ ਜੋ ਲੱਗਦਾ, ਉਹ ਇਹ ਚੀਜ਼ ਆਉਣੀ ਚਾਹੀਦੀ ਆ ਕਿ ਤੁਸੀਂ ਦੂਜਿਆਂ ਨੂੰ ਸੁਣਦੇ ਕਿੰਨਾ ਕੁ, ਤੁਸੀਂ ਕਿੰਨੇ ਕੁ ਚੰਗੇ ਲਿਸਨਰ ਹੋ, ਹਨਾ। ਜਦੋਂ ਤੁਸੀਂ ਲਿਸਨ ਕਿਸੇ ਨੂੰ ਲਿਸਨ ਕਰਨ ਨਾਲ, ਕਿਸੇ ਨੂੰ ਸੁਣਨ ਨਾਲ ਕੱਲਾ ਇਹ ਨਹੀਂ ਸ਼ੋਅ ਕਰਦਾ ਕਿ ਤੁਹਾਡੇ 'ਚ ਪੇਸ਼ੈਂਸ ਕਿੰਨੀ ਕੁ ਆ, ਇਹ ਚੀਜ਼ਾਂ ਇਹ ਵੀ ਸ਼ੋਅ ਕਰਦੀਆਂ ਨੇ, ਮਤਲਬ ਇਹ ਵੀ ਸ਼ੋਅ ਕਰਦੀਆਂ ਨੇ ਕਿ ਤੁਹਾਨੂੰ ਤੁਸੀਂ ਕਿੰਨਾ ਕੁ ਕੁਝ ਸਿੱਖਿਆ, ਹਨਾ। ਮਤਲਬ ਇਹ ਆ ਕਿ ਦੂਜਾ ਜਦੋਂ ਤੁਸੀਂ ਦੂਜਿਆਂ ਨੂੰ ਸੁਣਦੇ ਹੋ ਤਾਂ ਉਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਨਾ ਜਦੋਂ ਜ਼ਿਆਦਾ ਦੂਜਿਆਂ ਨੂੰ ਸੁਣਦੇ ਹੋ ਤਾਂ ਤੁਹਾਨੂੰ ਤੁਹਾਡੇ ਕੋਲ ਬਹੁਤ ਸਾਰੇ ਆਈਡੀਆਜ਼ ਹੁੰਦੇ ਨੇ, ਹਨਾ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਕਿਉਂਕਿ ਦੇਖੋ, ਜੇ ਤੁਸੀਂ ਹੀ ਬੋਲੀ ਜਾਵੋਗੇ, ਤੁਸੀਂ ਤਾਂ ਜੋ ਤੁਹਾਡੇ ਕੋਲ ਹੈ ਤੁਸੀਂ ਤਾਂ ਓਨਾ ਕੁ ਬੋਲਣਾ, ਰਾਈਟ? ਬਟ ਜਦੋਂ ਤੁਸੀਂ ਚੁੱਪ ਕਰਕੇ ਦੂਜਿਆਂ ਨੂੰ ਸੁਣਦੇ ਹੋ ਤਾਂ ਤੁਹਾਡੇ ਨੂੰ ਹੋਰ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਉਹ ਸਿੱਖਣ ਨੂੰ ਮਿਲਦੀਆਂ ਨੇ। ਸੋ ਮੈਨੂੰ ਲੱਗਦਾ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਸਭ ਤੋਂ ਪਹਿਲੀ ਹੈਬਿਟ ਤੁਹਾਨੂੰ ਬਣਾਉਣੀ ਚਾਹੀਦੀ ਆ ਗੁੱਡ ਲਿਸਨਿੰਗ ਦੀ, ਕਿ ਤੁਸੀਂ ਬਹੁਤ ਹੀ ਅੱਛੇ ਲਿਸਨਰ ਹੋ, ਤੁਸੀਂ ਆਰਾਮ ਨਾਲ ਪੇਸ਼ੈਂਸਲੀ ਸਭ ਨੂੰ ਸੁਣਦੇ ਹੋ। ਇਹ ਇਕੱਲਾ ਸਾਨੂੰ ਵੱਡਿਆਂ ਨੂੰ ਨਹੀਂ, ਸਾਨੂੰ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ ਗਾਈਡ ਕਰਨੀ ਚਾਹੀਦੀ ਆ ਕਿ ਸਭ ਤੋਂ ਪਹਿਲਾਂ ਇੱਕ ਗੁੱਡ ਸਪੀਕਰ ਬਣਨ ਤੋਂ ਪਹਿਲਾਂ ਇੱਕ ਗੁੱਡ ਲਿਸਨਰ ਬਣੋ, ਤਾਂ ਕਿ ਤੁਸੀਂ ਆਪਣੀ ਗੱਲ ਜਦੋਂ ਸਾਰਾ ਕੰਪਲੀਟ ਹੋ ਜੇ ਤਾਂ ਤੁਸੀਂ ਇੱਕ ਕਨਵੋਕੇਸ਼ਨ ਜਿਹੜਾ ਹੈਗਾ, ਕਨਵੋਕੇਸ਼ਨ ਹੁੰਦੀ ਹੈ ਜਿੱਥੇ ਗੱਲਬਾਤ ਹੁੰਦੀ ਆ, ਉੱਥੇ ਤੁਸੀਂ ਆਪਣੀ ਗੱਲ ਬਾਅਦ ਚੋਂ ਬਹੁਤ ਹੀ ਸੋਹਣੇ ਢੰਗ ਨਾਲ ਰੱਖ ਰੱਖ ਸਕੋ। ਕਿਉਂਕਿ ਜਦੋਂ ਸਾਰਿਆਂ ਨੇ ਤੁਹਾਨੂੰ ਆਪਣੇ ਪੁਆਇੰਟਸ ਦੱਸਤੇ, ਹਨਾ, ਇਹ ਹੋ ਰਿਹਾ, ਇਹ ਹੋ ਰਿਹਾ, ਇਹ ਹੋ ਰਿਹਾ, ਤਿੰਨ ਪੁਆਇੰਟ ਸਾਡੇ ਸਾਹਮਣੇ ਨੇ, ਉੱਥੇ ਤੁਸੀਂ ਸਾਰੀ ਗੱਲ ਦਾ ਕਨਕਲੂਜਨ ਕੱਢ ਕੇ ਤੁਸੀਂ ਘੱਟ ਸ਼ਬਦਾਂ ਦੇ ਵਿੱਚ ਆਪਣੀ ਗੱਲ ਖਤਮ ਕਰ ਸਕਦੇ ਹੋ। ਇਹ ਮੈਂ ਸ਼ੋਰ ਹਾਂ ਕਿ ਤੁਸੀਂ ਇਹ ਚੀਜ਼ ਨੂੰ ਕਦੇ ਅਜਮਾ ਕੇ ਦੇਖਿਓ, ਤੁਸੀਂ ਇਹ ਚੀਜ਼ ਤੇ ਕਦੇ ਟਰਾਈ ਕਰਕੇ ਦੇਖਿਓ ਕਿ ਜਦੋਂ ਤੁਸੀਂ ਸਭ ਨੂੰ ਸੁਣਦੇ ਹੋ, ਆਰਾਮ ਨਾਲ ਸੁਣਦੇ ਹੋ, ਤਾਂ ਤੁਸੀਂ ਉਸ ਤੋਂ ਬਾਅਦ ਬਾਅਦ ਦੇ ਵਿੱਚ ਆਫਟਰ, ਮਤਲਬ ਸਾਰਿਆਂ ਦੇ ਆਫਟਰ ਤੁਸੀਂ ਬਹੁਤ ਹੀ ਵਧੀਆ ਕਨਕਲੂਜਨ ਦਿੰਦੇ ਹੋ ਜਦੋਂ ਤੁਸੀਂ ਸਭ ਨੂੰ ਲਿਸਨ ਕਰਦੇ ਹੋ। ਹੁਣ ਇੱਥੇ ਗੱਲ ਆਉਂਦੀ ਹੈ ਇੱਕ ਜਿਹੜੀਆਂ ਹਾਊਸ ਵਾਈਫਸ ਨੇ, ਹਨਾ, ਜਿਹੜੇ ਘਰੇ ਹੁੰਦੀਆਂ ਨੇ ਲੇਡੀਜ਼, ਹਨਾ, ਘਰੇ ਮੈਨੂੰ ਲੱਗਦਾ ਪਰਿਵਾਰਾਂ ਦੇ ਵਿੱਚ ਬਹੁਤ ਚੀਜ਼ਾਂ ਨੇ ਜਿਹੜੀਆਂ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ, ਹਨਾ।
ਮੈਨੂੰ ਇਹ ਲੱਗਦਾ ਵੀ ਜਦੋਂ ਕੋਈ ਬੋਲਦਾ ਪਿਆ, ਔਨ the spot ਜਵਾਬ ਦੇਣ ਨਾਲੋਂ, ਹਨਾ, ਮੈਨੂੰ ਲੱਗਦਾ ਬਹੁਤ ਚੀਜ਼ਾਂ ਇਹ ਵੀ ਹੁੰਦੀਆਂ ਨੇ ਵੀ ਜਿੱਥੇ ਕਲੈਰੀਫਿਕੇਸ਼ਨਸ ਦੀ ਲੋੜ ਹੁੰਦੀ ਆ ਕਿ ਆਹ ਚੀਜ਼ ਇਦਾਂ ਨਹੀਂ, ਇਦਾਂ ਹੋਈ ਸੀ, ਹਨਾ, ਇਹ ਚੀਜ਼ ਇਹ ਨਹੀਂ, ਇਦਾਂ ਹੈਪਨ ਹੋਈ ਸੀ। ਮੈਨੂੰ ਲੱਗਦਾ ਜਿੱਥੇ ਕਲੈਰੀਫਿਕੇਸ਼ਨ ਦੀ ਲੋੜ ਹੁੰਦੀ ਆ, ਪਰ ਤੁਸੀਂ ਉਹ ਕਲੈਰੀਫਿਕੇਸ਼ਨ ਥੋੜਾ ਰੁਕ ਕੇ ਦਿੰਦੇ ਹੋ, ਪਹਿਲਾਂ ਸਭ ਕੁਝ ਸੁਣਦੇ ਹੋ, ਹਨਾ, ਫਿਰ ਉਹਨੂੰ ਪੇਸ਼ੈਂਸਲੀ ਉਹਦੇ ਤੇ ਥਿੰਕ ਕਰਦੇ ਹੋ, ਉਹਦੇ ਤੇ ਸੋਚਦੇ ਹੋ, ਫਿਰ ਜੋ ਤੁਸੀਂ ਆਫਟਰ that ਥੋੜਾ ਰੁਕ ਕੇ ਉਹਦੇ ਬਾਰੇ ਕੋਈ ਜਵਾਬ ਦਿੰਦੇ ਹੋ ਜਾਂ ਉਹਦੇ ਬਾਰੇ ਕਨਕਲੂਜਨ ਦਿੰਦੇ ਹੋ, ਉਹ ਉਹ ਡੈਫੀਨੇਟਲੀ ਬਹੁਤ ਹੀ ਇੰਪ੍ਰੈਸਿਵ ਤੇ ਬਹੁਤ ਹੀ ਵਧੀਆ ਹੁੰਦਾ। ਸੋ ਹੋਪ ਹੈ ਤੁਹਾਨੂੰ ਇਹ ਜਿਹੜੀ ਗੱਲਬਾਤ ਆ ਬਹੁਤ ਚੰਗੀ ਲੱਗੀ ਹੋਣੀ। ਇਹ ਪਰਸਨੈਲਿਟੀ ਡਿਵੈਲਪਮੈਂਟ ਦੇ ਜਿਹੜੇ ਨੈਕਸਟ ਪੁਆਇੰਟਸ ਨੇ, ਉਹ ਮੈਂ ਅਗਲੇ ਬਲੌਗ ਦੇ ਵਿੱਚ ਕਲੀਅਰ ਕਰੂੰਗੀ। ਸੋ ਬਹੁਤ ਸ਼ੁਕਰੀਆ ਤੁਹਾਡਾ ਇਸ ਬਲੌਗ ਨੂੰ ਦੇਖਣ ਦੇ ਲਈ, ਤੇ ਦੂਜਾ ਇਹ ਆ ਕਿ ਤੁਸੀਂ ਮੈਨੂੰ ਜਰੂਰ ਮੈਸੇਜ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਹੋਰ ਕਿਹੜੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਉਹ ਡਿਮਾਂਡ ਡਿਮਾਂਡਿੰਗ ਨੇ, ਕਿ ਤੋਂ ਮੈਂ ਹੋਰ ਕਿਹੜੇ ਪੁਆਇੰਟਸ ਤੇ ਵੀਡੀਓ ਬਣਾਵਾਂ, ਹੋਰ ਕਿਹੜੇ ਟੌਪਿਕਸ ਨੇ ਜਿਨ੍ਹਾਂ ਨੂੰ ਮੈਂ ਕਵਰ ਕਰਾਂ। ਸੋ ਦੂਜਾ ਇਹ ਆ ਕਿ ਤੁਸੀਂ ਪਰਸਨੈਲਿਟੀ ਡਿਵੈਲਪਮੈਂਟ ਦੇ ਜਿਹੜੇ ਇਹ ਸਾਰੇ ਮੈਂ ਪਾਰਟਸ ਬਣਾਉਂਗੀ, ਤੁਸੀਂ ਇਹਨੂੰ ਜ਼ਰੂਰ ਦੇਖਣਾ। So thank you so much, ਦਿਲੋਂ ਸ਼ੁਕਰੀਆ ਤੁਹਾਡਾ ਸਾਰਿਆਂ ਦਾ। So thank you so much. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।